ਵੱਡਾ ਹਾਦ'ਸਾ, ਜਹਾਜ਼ ਰਨਵੇ ਤੋਂ ਫਿਸਲ ਕੇ ਜਾ ਡਿੱਗਿਆ ਸਮੁੰਦਰ 'ਚ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਅਭੀ ਕਿਸੇ ਤੁਹਾਡੇ ਨਾਲ ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। Saanjh Tv ਦੇਖ ਰਹੇ ਹੋ, ਜਿੱਥੇ ਕਿ ਇੱਕ ਜਹਾਜ਼ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਜਹਾਜ਼ ਦੇ ਨਾਲ ਵੱਡਾ ਹਾਦ'ਸਾ ਵਾਪਰ ਜਾਂਦਾ ਹੈ, ਜਦੋਂ ਕਿ ਜਹਾਜ਼ ਰਨਵੇ ਤੇ ਆ ਰਿਹਾ ਹੁੰਦਾ ਤਾਂ ਉੱਥੋਂ ਫਿਸਲ ਕੇ ਸਮੁੰਦਰ ਦੇ ਵਿੱਚ ਡਿੱਗਣ ਦੀ ਇਹ ਵੱਡੀ ਖਬਰ ਸਾਹਮਣੇ ਆਉਂਦੀ ਹੈ। ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਅੱਜ ਸਵੇਰੇ ਤੜਕਸਾਰ ਦੀ ਖਬਰ ਹੈ, ਸੋਮਵਾਰ ਦੀ ਖਬਰ ਹੈ ਕਿ ਅੱਜ 3 ਵਜੇ 3:50 ਤੇ ਜਦੋਂ ਇਸਨੇ ਰਨਵੇ ਉੱਪਰ ਆਉਣਾ ਸੀਗਾ, ਉੱਥੋਂ ਹੀ ਫਿਸਲ ਕੇ ਸਮੁੰਦਰ ਦੇ ਵਿੱਚ ਜਾ ਡਿੱਗਦਾ ਹੈ। ਦੱਸਿਆ ਜਾ ਰਿਹਾ ਹੈ, ਜੋ ਖਬਰ ਸਾਹਮਣੇ ਆਈ ਹੈ ਕਿ ਦੁਬਈ ਤੋਂ ਇਹ ਜੈਟ ਪਲੇਨ ਆਇਆ ਸੀਗਾ, ਉਸ ਤੋਂ ਬਾਅਦ 3:50 ਤੇ ਹਾਂਗਕਾਂਗ ਏਅਰਪੋਰਟ ਦੇ ਉੱਪਰ ਇਸਨੇ ਲੈਂਡ ਕਰਨਾ ਸੀ ਤੇ ਜਦੋਂ ਲੈਂਡ ਕਰਨ ਲੱਗਦਾ ਹੈ ਤਾਂ ਉਸ ਤੋਂ ਬਾਅਦ ਇਹ ਜਹਾਜ਼ ਸਲਿੱਪ ਹੋ ਕੇ ਸਮੁੰਦਰ ਵਿੱਚ ਡਿੱਗ ਜਾਂਦਾ ਹੈ। ਇਸ ਦੇ ਨਾਲ ਨਾਲ ਦੋ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ, ਲੇਕਿਨ ਚਾਲਕ ਵਿਭਾਗ ਦੀ ਗੱਲ ਕਰ ਲਈਏ ਤਾਂ ਉਹਨਾਂ ਵਿੱਚੋਂ ਚਾਰ ਲੋਕਾਂ ਨੂੰ ਜਿਹੜਾ ਹੈ ਉਹ ਸੇਫ ਕਰ ਲਿੱਤਾ ਗਿਆ ਤੇ ਹਸਪਤਾਲ ਦੇ ਵਿੱਚ ਐਡਮਿਟ ਕਰਵਾ ਲਿੱਤਾ ਗਿਆ ਹੈ। ਜੇਕਰ ਅਸੀਂ ਇਸ ਏਅਰਪੋਰਟ ਦੀ ਗੱਲ ਕਰੀਏ ਤੇ ਏਸ਼ੀਆ ਦਾ ਸਭ ਤੋਂ ਵਿਅਸਤ ਏਅਰਪੋਰਟ ਮੰਨਿਆ ਜਾਂਦਾ ਹੈ ਤੇ ਜਿਸ ਜਗ੍ਹਾ ਤੇ, ਯਾਨੀ ਕਿ ਜਿਸ ਰਨਵੇ ਤੇ ਇਹ ਹਾਦ'ਸਾ ਹੋਇਆ, ਉਸ ਰਨਵੇ ਨੂੰ ਬੰਦ ਕਰ ਦਿੱਤਾ ਗਿਆ ਹੈ, ਲੇਕਿਨ ਬਾਕੀ ਦੇ ਦੋ ਰਨਵੇ ਜਿਹੜੇ ਨੇ ਉਹ ਚੱਲ ਰਹੇ ਨੇ, ਲੇਕਿਨ ਇਸ ਰਨਵੇ ਨੂੰ ਜਿਹੜੇ ਅਥਾਰਟੀਜ਼ ਨੇ ਬੰਦ ਕਰ ਦਿੱਤਾ। ਦੱਸਿਆ ਜਾ ਰਿਹਾ ਕਿ ਜਾਣਕਾਰੀ ਪੂਰੀ ਲਿੱਤੀ ਜਾ ਰਹੀ ਹੈ, ਪੂਰੀ ਇਨਕੁਆਇਰੀ ਹੋਏਗੀ ਆਖਿਰਕਾਰ ਇਹ ਹਾਦ'ਸਾ ਹੋਇਆ ਕਿਵੇਂ, ਕਿਉਂਕਿ ਇੱਕ ਵੱਡੀ ਖਬਰ ਹੈ ਤੇ ਜਹਾਜ਼ ਜਦੋਂ ਲੈਂਡ ਕਰਦਾ ਹੈ ਉਹ ਪ੍ਰੋਪਰ ਇੱਕ ਤਰੀਕੇ ਨਾਲ ਲੈਂਡ ਹੁੰਦਾ, ਲੇਕਿਨ ਇਹ ਫਿਸਲ ਕੇ ਸਮੁੰਦਰ ਵਿੱਚ ਕਿਵੇਂ ਡਿੱਗਿਆ, ਇਸ ਦੇ ਉੱਪਰ ਵੀ ਪੂਰੀ ਜਿਹੜੀ ਜਾਣਕਾਰੀ ਹੈ ਅਥਾਰਟੀਜ਼ ਲੈਣਗੀਆਂ, ਇਨਕੁਆਇਰੀ ਜਿਹੜੀ ਉਹ ਕੀਤੀ ਜਾਏਗੀ। ਸੋ ਇਸ ਸਮੇਂ ਦੀ ਵੱਡੀ ਖਬਰ ਹੈ ਜੋ ਕਿ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੜਕਸਾਰ ਇੱਕ ਵੱਡਾ ਹਾਦ'ਸਾ ਜਹਾਜ਼ ਨਾਲ ਹੁੰਦਾ ਹੈ, ਜਿੱਥੇ ਕਿ 3:50 ਤੇ ਹਾਂਗਕਾਂਗ ਏਅਰਪੋਰਟ ਦੇ ਉੱਪਰ ਇਸਨੇ ਲੈਂਡ ਕਰਨਾ ਸੀਗਾ, ਲੇਕਿਨ ਜਦੋਂ ਲੈਂਡ ਕਰਦਾ ਹੈ ਰਨਵੇ ਤੋਂ ਫਿਸਲ ਕੇ ਇਹ ਜਹਾਜ਼ ਸਮੁੰਦਰ 'ਚ ਡਿੱਗ ਜਾਂਦਾ ਹੈ। ਤੇ ਜਾਣਕਾਰੀ ਅਨੁਸਾਰ ਇਹ ਵੀ ਪਤਾ ਲੱਗਿਆ ਕਿ ਦੁਬਈ ਤੋਂ ਇਹ ਜਹਾਜ਼ ਆਇਆ ਸੀਗਾ ਤੇ ਸਵੇਰੇ 3:50 ਤੇ ਹਾਂਗਕਾਂਗ ਏਅਰਪੋਰਟ ਤੇ ਇਸਨੇ ਲੈਂਡ ਕਰਨਾ ਸੀਗਾ, ਲੇਕਿਨ ਲੈਂਡ ਕਰਦੇ ਦੌਰਾਨ ਹੀ ਇੱਕ ਵੱਡਾ ਹਾਦ'ਸਾ ਵਾਪਰ ਜਾਂਦਾ, ਜਿਸ ਦੇ ਵਿੱਚ ਦੋ ਲੋਕਾਂ ਦੀ ਮੌਤ ਦੀ ਖਬਰ ਵੀ ਸਾਹਮਣੇ ਆਈ ਹੈ ਤੇ ਚਾਰ ਜਿਹੜੇ ਚਾਲਕ ਵਿਭਾਗ ਦੇ ਲੋਕ ਹੁੰਦੇ ਨੇ ਉਹਨਾਂ ਨੂੰ ਸੇਫ ਕਰ ਲਿੱਤਾ ਗਿਆ, ਬਚਾ ਲਿੱਤਾ ਗਿਆ ਤੇ ਹਸਪਤਾਲ 'ਚ ਜੇਰੇ ਇਲਾਜ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤੇ ਸਭ ਤੋਂ ਬਿਜ਼ੀਐਸਟ ਏਅਰਪੋਰਟ ਦੱਸਿਆ ਜਾਂਦਾ ਹੈ ਹਾਂਗਕਾਂਗ ਦਾ ਜਿਹੜਾ ਏਅਰਪੋਰਟ ਹੈ, ਸਭ ਤੋਂ ਬਿਜ਼ੀਐਸਟ ਏਅਰਪੋਰਟ ਹੈ, ਲੇਕਿਨ ਜਿਸ ਰਨਵੇ ਉੱਪਰ ਇਹ ਹਾਦ'ਸਾ ਹੋਇਆ ਉਸ ਰਨਵੇ ਨੂੰ ਹੁਣ ਫਿਲਹਾਲ ਦੇ ਲਈ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਇਨਕੁਆਇਰੀ ਹੋਏਗੀ, ਸਾਰੀ ਖਬਰ ਦੀ ਜਾਂਚ ਪੜਤਾਲ ਹੋਏਗੀ ਕਿ ਆਖਿਰਕਾਰ ਜਹਾਜ਼ ਦੇ ਨਾਲ ਐਡਾ ਵੱਡਾ ਹਾਦ'ਸਾ ਕਿਵੇਂ ਹੋ ਗਿਆ, ਕਿਉਂਕਿ ਜਦੋਂ ਕੋਈ ਜਹਾਜ਼ ਲੈਂਡ ਕਰਦਾ ਜਾਂ ਜਿਹੜੇ ਚਲਾਉਣ ਵਾਲਾ ਚਾਲਕ ਹੁੰਦਾ ਹੈ ਉਹ ਬੜੇ ਸਟੀਕ ਤਰੀਕੇ ਨਾਲ ਚਲਾਉਂਦੇ ਨੇ, ਉਸ ਨੂੰ ਲੈਂਡ ਕਰਦੇ ਨੇ, ਲੇਕਿਨ ਆਖਿਰਕਾਰ ਜਹਾਜ਼ ਵਿੱਚ ਕੋਈ ਕਮੀ ਹੋ ਗਈ ਜਾਂ ਕਿਹੜੀਆਂ-ਕਿਹੜੀਆਂ ਗੱਲਾਂ ਹੋਣਗੀਆਂ, ਇਸ ਦੀ ਇਨਕੁਆਇਰੀ ਜਿਹੜੀ ਉਹ ਵਿਭਾਗ ਕਰੇਗਾ, ਉਸ ਤੋਂ ਬਾਅਦ ਜੋ ਬਣਦੀ ਕਾਰਵਾਈ ਉਹ ਕੀਤੀ ਜਾਏਗੀ। ਸੋ ਇਸ ਸਮੇਂ ਦੀ ਵੱਡੀ ਖਬਰ ਹੈ ਜੋ ਕਿ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਇੱਕ ਵੱਡਾ ਹਾਦ'ਸਾ ਅੱਜ ਤੜਕਸਾਰ ਵਾਪਰਦਾ ਹੈ, ਜਿੱਥੇ ਕਿ ਹਾਂਗਕਾਂਗ ਏਅਰਪੋਰਟ ਦੇ ਉੱਪਰ ਰਨਵੇ ਦੇ ਉੱਪਰ ਜਦੋਂ ਜਹਾਜ਼ ਲੈਂਡ ਕਰਦਾ ਤੇ ਲੈਂਡ ਕਰਦੇ ਸਮੇਂ ਫਿਸਲ ਕੇ ਸਮੁੰਦਰ 'ਚ ਡਿੱਗ ਜਾਂਦਾ ਹੈ।